ਸਰ, ਤੁਸੀਂ ਵਿੱਚੋਂ ਨਿਕਲ ਜਿਓ। ਉਹਨਾਂ ਕੋਲ ਦੇਖ।
ਮਿਲੀ ਹੈ ਐਂਟੀ ਡਰੱਗ ਫਰੰਟ ਦੇ ਉੱਤੇ 4.5 ਕਿਲੋ ਹੈਰੋਇਨ, ਤੇ ਇਹਦੇ 'ਚ ਬੜੇ ਵੱਡਾ ਡਰੱਗ ਕਾਰਟਲ ਹੈ, ਜਿਹਦੇ 'ਚ 6 ਸਮਗਲਰ ਫੜੇ ਗਏ ਹੈ। ਔਰ ਸਾਰੀ ਇਹ ਜਿਹੜੀ ਕਨਸਾਈਨਮੈਂਟਸ ਨੇ ਸੀਗੀਆਂ, ਇਹ ਇੰਟਰਨੈਸ਼ਨਲ ਬਾਰਡਰ ਤੋਂ ਪੁਸ਼ ਹੋ ਰਹੀਆਂ ਥਰੂ ਡਰੋਨ। ਇਹਦੇ 'ਚ ਦੋ ਮੁਕੱਦਮੇ ਅਸੀਂ ਦਰਜ ਕੀਤੇ ਹੈ। ਤੇ ਪਹਿਲਾ ਜਿਹੜਾ ਹੈਗਾ 137 ਬਟਾ ਜਿਹੜਾ 25 ਹੈਗਾ, ਇਹ ਗੇਟ ਹਕੀਮਾਂ 'ਚ ਸਾਡੇ ਸੀਆਈਏ ਸਟਾਫ ਦੇ ਇੰਸਪੈਕਟਰ ਮੋਲਕਦੀਪ, ਉਹਨਾਂ ਦੀ ਟੀਮ ਵੱਲੋਂ ਦਰਜ ਕੀਤਾ ਗਿਆ। ਤੇ ਦੂਸਰਾ ਮੁਕੱਦਮਾ ਜਿਹੜਾ ਇੰਸਪੈਕਟਰ ਵਿਨੋਦ ਕੁਮਾਰ ਦੀ ਟੀਮ ਐਸਐਚਓ ਛੇਹਰਟਾ ਦੀ, ਜਿਹੜੀ 111 ਬਟਾ 25 ਇਹ ਮੁਕੱਦਮਾ ਦਰਜ ਕੀਤਾ ਛੇਹਰਟਾ ਥਾਣਾ ਦੇ ਵਿੱਚ। ਇਹਦੇ 'ਚ ਜਿਹੜਾ ਮੇਨ ਕਰਨਦੀਪ ਸਿੰਘ ਕਰਨ ਹੈ, ਇਹਦੇ ਤੋਂ ਸਭ ਤੋਂ ਪਹਿਲਾਂ 1 ਕਿਲੋ ਜਿਹੜੀ ਹੈ ਹੀਰੋਇਨ ਬਰਾਮਦ ਹੁੰਦੀ ਹੈ। ਇਹ ਵਲਟੋਹੇ ਦਾ ਰਹਿਣ ਵਾਲਾ, ਡਿਸਟ੍ਰਿਕਟ ਤਰਨਤਾਰਨ ਦਾ। ਇਹਦੇ ਖਿਲਾਫ 10 ਕੇਸ ਨੇ ਸਨੈਚਿੰਗ ਦੇ, ਥੈਫਟ ਦੇ, ਆਰਮਜ਼ ਐਕਟ ਦੇ, ਤੇ ਹੁਣ ਇਹ ਡਰੱਗ ਟ੍ਰੇਡ 'ਚ ਕਾਫੀ ਦੇਰ ਤੋਂ ਸ਼ਾਮਲ ਹੈ। 25 ਸਾਲ ਦੀ ਇਹਦੀ ਉਮਰ ਹੈ। ਇਸ ਤੋਂ ਬਾਅਦ ਜਿਹੜਾ ਕਰਨਦੀਪ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਸਾਰਾ ਜਿਹੜਾ ਕਾਰਟਲ ਹੈ, ਇਹ ਅਰਸ਼ਦੀਪ ਚਲਾ ਰਿਹਾ ਗੋਇੰਦਵਾਲ ਜੇਲ੍ਹ ਦੇ ਵਿੱਚੋਂ। ਅਰਸ਼ਦੀਪ ਖੇਮਕਰਨ ਦਾ ਰਹਿਣ ਵਾਲਾ, ਇਹਦਾ ਘਰ ਬੜਾ ਵੱਡਾ ਇਹਨੇ ਬਣਾਇਆ ਆਪਣਾ, ਔਰ ਸਾਰੀ ਡਰੋਪਿੰਗ ਜਿਹੜੀ ਇਹਦੀ ਪੁੱਛਗਿੱਛ ਪਤਾ ਲੱਗੀ ਹੈ ਕਿ ਇਹ ਉਸੇ ਆਪਣੇ ਏਰੀਏ ਦੇ ਵਿੱਚ ਕਰਾ ਰਿਹਾ ਤੇ ਉੱਥੋਂ ਇਹਨੇ ਨਾਲ ਹਵਾਲਾ ਦੇ ਜਿਹੜੇ ਲੋਕਾਂ ਨਾਲ ਵੀ ਇਨ ਟੱਚ ਹੈ। ਇਹਦੇ ਜਸਪ੍ਰੀਤ ਸਿੰਘ ਇੱਕ ਹਵਾਲਾ ਜਿਹੜਾ ਨੈਟਵਰਕ ਦਾ ਮੇਨ ਬੰਦਾ, ਇਹ ਫੜਿਆ ਗਿਆ, ਜਿਹੜਾ ਕਿ ਖੰਨੇ ਦਾ ਰਹਿਣ ਵਾਲਾ ਹੈ, ਡਿਸਟ੍ਰਿਕਟ ਲੁਧਿਆਣਾ ਦਾ। ਇਹਦੇ ਤੋਂ 8,70,000 ਰੁਪਇਆ ਜਿਹੜਾ ਡਰੱਗ ਮਨੀ ਵੀ ਬਰਾਮਦ ਕੀਤੀ ਗਈ। ਔਰ ਜਿਹੜਾ ਅਰਸ਼ਦੀਪ ਹੈ, ਇਹਦੇ ਤੋਂ ਜਿਹੜਾ ਮੋਬਾਈਲ ਹੈ, ਉਹ ਵੀ ਫੜਿਆ ਗਿਆ। ਉਸ ਤੋਂ ਬਾਅਦ ਇਹਦੇ ਦੋ ਐਸੋਸੀਏਟ ਨੇ, ਗੁਰਮੀਤ ਗੀਤੂ, ਇਹ ਫਾਜ਼ਿਲਕਾ ਦਾ ਹੈ, ਤੇ ਰਜਿੰਦਰਪਾਲ ਨਿੱਕਾ, ਇਹ ਲੋਪੋਕੇ ਦਾ ਹੈ। ਇਹ ਦੋ ਵੀ ਫੜੇ ਗਏ, ਇਹਨਾਂ ਤੋਂ ਵੀ ਅੱਧਾ ਕਿਲੋ ਹੀਰੋਇਨ ਫੜੀ ਗਈ। ਇਹਨਾਂ ਨੇ ਵੀ ਸੇਮ ਉਹੀ ਪਾਕਿਸਤਾਨ ਸਮਗਲਰਸ ਵਿੱਚ ਕਾਮਨ ਫੈਕਟਰ। ਔਰ ਉਸ ਤੋਂ ਬਾਅਦ ਜਿਹੜਾ ਮੇਨ ਵੱਡੀ ਰਿਕਵਰੀ 3 ਕਿਲੋ ਦੀ ਹੋਈ ਹੈ, ਮਲਕੀਤ ਤੋਂ ਹੋਈ ਹੈ, ਜਿਹੜਾ ਕਿ ਹਵੇਲੀਆਂ ਬੜਾ ਨੋਟੋਰੀਅਸ ਪਿੰਡ ਹੈ ਸਰਾਏ ਅਮਾਨਤ ਖਾਨ, ਡਿਸਟ੍ਰਿਕਟ ਤਰਨਤਾਰਨ ਦਾ। ਇਹਦੇ ਖਿਲਾਫ ਕੋਈ ਪੁਰਾਣਾ ਮੁਕੱਦਮਾ ਨਹੀਂ ਹੈ, ਪਰ ਇਹ ਕਾਫੀ ਦੁਬਈ ਗਿਆ ਸੀ ਪਿੱਛੇ ਜੇ। ਉੱਥੋਂ ਆ ਕੇ ਇਹਨੇ ਸਾਰੇ ਪਾਕਿਸਤਾਨ ਦੇ ਆਪਣੇ ਲਿੰਕ ਜੋੜ ਕੇ ਇਹ ਕੰਮ ਸ਼ੁਰੂ ਕੀਤਾ। ਔਰ ਜੋ ਉੱਥੇ ਮੌਕੇ ਤੇ ਸਾਰਾ ਜਾ ਕੇ ਜਦੋਂ ਇਨਵੈਸਟੀਗੇਸ਼ਨ ਕੀਤੀ ਗਈ, ਸਾਰੀ ਡਰੋਪਿੰਗ ਜਿਹੜੀ ਹੈ ਡਰੋਨ ਦੀ ਆਪਣੇ ਘਰ ਹੀ ਰਿਸੀਵ ਕਰ ਰਿਹਾ ਹੈ। ਕਾਫੀ ਉਹਨੂੰ ਵੱਡਾ ਇਹਨੇ ਬਣਾਇਆ ਹੋਇਆ ਆਪਣੇ ਘਰ ਨੂੰ। ਇੱਕ ਤਰ੍ਹਾਂ ਦਾ ਤੁਸੀਂ ਇਹ ਸਮਝੋ ਵੀ ਰਿਸੀਵਿੰਗ ਤੇ ਲਾਂਚਿੰਗ ਪੈਡ ਉੱਥੇ ਟਾਈਪ ਹੀ ਬਣਾਇਆ ਹੋਇਆ। ਸੋ ਮੈਂ ਸਮਝਦਾ ਕਿ ਇਹਦਾ ਬੜਾ ਵੱਡਾ ਜਿਹੜਾ ਨੈਟਵਰਕ ਹੈ, ਇਹ ਟੁੱਟਿਆ ਔਰ ਹਵਾਲੇ ਦੀ ਜਿਹੜੀ ਟ੍ਰਾਂਜੈਕਸ਼ਨ ਹੈ, ਉਹ ਵਾਇਆ ਦੁਬਈ ਜਿਹੜਾ ਰੂਟ ਹੋ ਰਿਹਾ ਔਰ ਬੰਦੇ ਜਿਹੜੇ ਪੁਰਾਣੇ ਦੁਬਈ ਨਾਲ ਲਿੰਕਡ ਆ ਰਹੇ ਜ਼ਿਆਦਾ, ਉੱਥੋਂ ਹੋ ਕੇ ਪਾਕਿਸਤਾਨ ਜਾ ਰਹੀ ਸੀ। ਸੋ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਇਹ 'ਚ ਹੋਰ ਵੀ ਸਾਨੂੰ ਕਾਮਯਾਬੀ ਮਿਲਣ ਦੀ ਹੈ ਉਮੀਦ। ਔਰ ਮੈਂ ਇਹਦੇ 'ਚ ਆਪਣੀ ਸਾਰੀ ਟੀਮ ਨੂੰ, ਜਿਹਦੀ ਸੁਪਰਵਿਜ਼ਨ ਕਰ ਰਹੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਜਗਵਿੰਦਰ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ, ਯਾਦਵਿੰਦਰ ਸਿੰਘ ਏਸੀਪੀ ਜਿਹੜਾ ਇਨਵੈਸਟੀਗੇਸ਼ਨ ਦਾ ਕੰਮ ਕਰ ਰਹੇ ਹੈ, ਸ਼ਿਵਦਰਸ਼ਨ ਜੀ ਸਾਡੇ ACP West, inspector Vinod Kumar SHO Chheharta ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ, ਬਹੁਤ ਅੱਛਾ ਇਹਨਾਂ ਨੇ ਕੰਮ ਕੀਤਾ। ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਕੱਲੀ ਬਰਾਮਦਗੀ ਤਾਂ ਚਲੋ ਇੰਪੋਰਟੈਂਟ ਹੁੰਦੀ ਹੈ, ਜਦੋਂ ਨਾਲ ਹਵਾਲੇ ਦਾ ਜਿਹੜਾ ਨੈਟਵਰਕ ਉਹ ਸਮੈਸ਼ ਹੁੰਦਾ, ਉਹਦਾ ਲੱਕ ਟੁੱਟ ਜਾਂਦਾ ਕਿਸੇ ਵੀ ਜਿਹੜਾ ਕਾਰਟਲ ਚਲਾ ਰਹੇ ਹੁੰਦੇ ਲੋਕ ਔਰ ਸਮਗਲਰਸ ਨੂੰ ਬਾਹਰ ਜਦੋਂ ਵਾਪਸ ਪੈਸੇ ਨਹੀਂ ਜਾਂਦੇ ਔਰ ਚੇਨ ਟੁੱਟਦੀ ਹੈ, ਉਹਦੇ ਨਾਲ ਸਭ ਤੋਂ ਵੱਡਾ ਸੈਟਬੈਕ ਲੱਗਦਾ ਹੈ ਇਸ ਨਾਰਕੋਟਿਕ ਜਿਹੜਾ ਚੇਨ। ਡਰੋਨ ਐਕਟੀਵਿਟੀ ਡੈਫੀਨੇਟਲੀ ਤੁਸੀਂ ਦੇਖੋ ਇੰਟਰਨੈਸ਼ਨਲ ਬਾਰਡਰ ਦੇ ਕ੍ਰਾਸ ਆ ਹੀ ਰਹੀ ਹੈ ਔਰ ਇਹ ਸਾਰੀਆਂ ਫਰੈਸ਼ ਕਨਸਾਈਨਮੈਂਟਸ ਨੇ। ਜੇ ਆਪਾਂ ਦੇਖੀਏ, ਇਹ ਪੈਕਿੰਗ ਤੇ ਹੋਰ ਸਾਰਾ ਜਿਹੜਾ ਮਾਰਕਿੰਗ ਹੈ, ਉਹ ਬੜੀ ਕਲੀਅਰ ਦਰਸਾ ਰਹੀ ਹੈ ਕਿ ਫਰੈਸ਼ ਆਈਆਂ ਅਕ੍ਰੋਸ ਦੀ ਬਾਰਡਰ। ਸੋ ਉਹਦੇ ਤੇ ਅਸੀਂ ਟਾਈਮ ਟੂ ਟਾਈਮ ਬੀਐਸਐਫ ਨਾਲ, ਹੋਰ ਸਾਰੀਆਂ ਏਜੰਸੀਜ਼ ਨਾਲ ਲੱਗੇ ਰਹਿੰਦੇ ਆ, but across the international border ਬਹੁਤ ਪੁਸ਼ ਇਨ ਹੋ ਰਿਹਾ ਨਸ਼ਾ।
ਬੀਐਸਐਫ ਦੇ ਵੱਲੋਂ ਕਮੀ ਲੱਗਦੀ ਤੁਹਾਨੂੰ ਕੋਈ ਜਿਹੜਾ ਲਗਾਤਾਰ ਆਉਂਦੀ?
ਨਹੀਂ ਨਹੀਂ, ਦੇਖੋ, ਕਮੀ ਕੋਈ ਨਹੀਂ, ਉਹ ਦਿਨ ਰਾਤ ਉਹ ਵੀ ਕਰਦੇ, ਸੈਕੰਡ ਲਾਈਨ ਆਫ ਡਿਫੈਂਸ ਵੀ ਹੈ। ਹੁਣ ਜਦੋਂ ਟੈਕਨੋਲੋਜੀ ਦਾ ਕਈ ਵਾਰ ਮਿਸਯੂਜ਼ ਇੰਨਾ ਹੋ ਰਿਹਾ, ਜਿਹੜਾ ਬੰਦਾ ਆਪਣੇ ਘਰ ਹੀ ਇਹਦੇ ਡਰੋਨ ਲੈਂਡ ਹੀ ਉਹਦੇ ਘਰ ਕਰ ਰਹੀ ਹੈ, ਉੱਥੇ ਕਿਸੇ ਨੂੰ ਕੀ ਪਤਾ ਲੱਗਦਾ, ਇੰਨੀ ਹਾਈਟ ਤੋਂ ਉੱਪਰ ਜਾ ਕੇ ਮੁੜ ਕੇ ਇੱਕਦਮ ਆਉਂਦੀ ਹੈ। ਸੋ ਜਿੰਨੀ ਵੀ ਪ੍ਰੀਵੈਂਟਿਵ ਮੈਜਰਸ ਨੇ, ਉਹ ਹੈਗੇ ਇਨ ਪਲੇਸ। ਤੇ ਇਹਦੇ ਤੇ ਤੁਸੀਂ ਇਹ ਵੀ ਤਾਂ ਦੇਖੋ ਨਾ ਵੀ ਪੁਲਿਸ ਕਿੰਨਾ ਵਧੀਆ ਇੰਟੈਲੀਜੈਂਸ ਨੈਟਵਰਕ ਨਾਲ ਇਹ ਚੀਜ਼ਾਂ ਨੂੰ, ਸਾਰੇ ਕਾਰਟਲ ਨੂੰ ਸਮੈਸ਼ ਕਰਦੀ ਆ। That is more important.